Audio Jungle. Audio Jungle.
ਅੱਜ ਮਾਨਯੋਗ ਪੰਜਾਬ ਸਰਕਾਰ ਦੀਆਂ ਜਿਹੜੀਆਂ ਇਲੈਕਸ਼ਨ ਖਾਸ ਕਰਕੇ ਡੇਰਾ ਬਾਬਾ ਨਾਨਕ ਤੇ ਬਾਕੀ ਸ਼ਹਿਰਾਂ ਦੇ ਵਿੱਚ ਹੋ ਰਹੀ ਆ, ਮੈਂ ਬਤੌਰ ਤਹਿਸੀਲਦਾਰ ਅਤੇ ਮਾਨਯੋਗ ਐਸਡੀਐਮ ਸਾਹਿਬ ਸਾਡੇ ਨਾਲ ਫੁੱਲੀ ਇੰਚਾਰਜ ਨੇ, ਨਾਇਬ ਤਹਿਸੀਲਦਾਰ ਨੇ, ਅਸੀਂ ਸਾਰੇ 13 ਵਾਰਡਾਂ ਦਾ ਬਕਾਇਦਾ ਫਿਜ਼ੀਕਲੀ ਦੌਰਾ ਕੀਤਾ। ਸਾਰੀਆਂ ਟੀਮਾਂ ਨੂੰ ਅੱਜ ਅਸੀਂ 12 ਕੁ ਵਜੇ ਤੋਂ ਬਾਅਦ ਤਕਰੀਬਨ ਭੇਜ ਦਿੱਤਾ। ਸਾਰੀਆਂ ਟੀਮਾਂ ਤਕਰੀਬਨ ਆਪੋ ਆਪਣੇ ਟਿਕਾਣਿਆਂ ਤੇ ਪਹੁੰਚ ਗਈਆਂ। ਪੋਲਿੰਗ ਦੇ ਪ੍ਰਤੀ ਅਸੀਂ ਸਾਰੀ ਪੁਲਿਸ ਪਾਰਟੀਆਂ ਨੂੰ ਵੀ ਸੁਚੇਤ ਕੀਤਾ ਹੋਇਆ, ਲੋਕਾਂ ਨੂੰ ਵੀ ਕਾਫੀ ਅਵੇਅਰ ਕੀਤਾ ਹੋਇਆ। ਕੱਲ੍ਹ ਐਤਵਾਰ 2 ਤਰੀਕ ਨੂੰ ਇਹਦੀ ਪੋਲਿੰਗ ਜਿਹੜੀ ਹੋਣੀ ਆ, ਸਮੁੱਚੇ ਜਿਹੜੇ ਪ੍ਰਬੰਧ ਆ, ਅਸੀਂ ਲਾਸਟ ਹੁਣ ਸਾਰੇ ਸੁਪਰਵਾਈਜ਼ਰਾਂ ਦੀ ਮਦਦ ਦੇ ਨਾਲ ਬਕਾਇਦਾ ਫਿਜ਼ੀਕਲੀ ਚੈੱਕ ਕਰਕੇ ਬਕਾਇਦਾ ਮਾਨਯੋਗ ਡੀਸੀ ਸਾਹਿਬ ਨੂੰ ਰਿਪੋਰਟ ਦੇ ਰਹੇ ਹਾਂ। ਸਮੁੱਚੇ ਪ੍ਰਬੰਧ ਜਿਹੜੇ ਆ, ਖਾਸ ਕਰਕੇ ਪੁਲਿਸ ਸਾਈਡ ਤੋਂ ਬਕਾਇਦਾ ਪੈਟਰੋਲਿੰਗ ਪਾਰਟੀਆਂ ਵੀ ਇੱਥੇ ਪਹੁੰਚ ਚੁੱਕੀਆਂ। ਕੱਲ੍ਹ ਅਸੀਂ 2 ਤਰੀਕ ਨੂੰ ਪੀਸਫੁਲੀ ਜਿਹੜੀ ਇਲੈਕਸ਼ਨ ਕਰਾਉਣ ਦੇ ਵਚਨਬੱਧ ਆ। Thank you.